ਗੁਰਦਾਸਪੁਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ ਗੁਰਦਾਸਪੁਰ ਦੇ ਸ਼ਿਵ ਸੈਨਾ ਆਗੂ ਹਰਵਿੰਦਰ ਸੋਨੀ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ। ਹਾਲਾਂਕਿ ਪੁਲਿਸ ਇਸ ਬਾਰੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਰਹੀ ਹੈ, ਪਰ ਸ਼ਿਵ ਸੈਨਾ ਨੇਤਾ ਹਰਵਿੰਦਰ ਸੋਨੀ ਦੇ ਸਮਰਥਕਾਂ ਨੇ ਥਾਣਾ ਸਿਟੀ ਦੇ ਬਾਹਰ ਧਰਨਾ ਲਗਾ ਦਿੱਤਾ ਅਤੇ ਪੁਲਿਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਪੁਲਿਸ ਨੇ ਕੁਝ ਮਿੰਟਾਂ ਵਿੱਚ ਹੀ ਧਰਨੇ ਨੂੰ ਸਮਾਪਤ ਕਰ ਦਿੱਤਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਜ਼ਬਾਨ ਦੇ ਧਰਨੇ ਕਰਕੇ ਸੋਨੀ ਸਾਨੂੰ ਅਰੈਸਟ ਕੀਤਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਰਾਹੁਲ, ਬੰਦ ਕਰ, ਗਰਮ ਹੋ ਜਾਣਾ ਫੋਨ।
ਨਹੀਂ ਨਹੀਂ।
ਨਹੀਂ, ਕੋਈ ਗੱਲ ਨਹੀਂ, ਬੈਠੇ ਆਈ ਇੱਥੇ ਆਈ ਨਹੀਂ ਲਾਗੋ, ਅਸੀਂ ਇੱਥੇ ਚਲਾਉਣਾ। ਨਹੀਂ, ਅਸੀਂ ਇੱਥੇ ਕੋਈ ਗੱਲ ਨਹੀਂ। ਨਹੀਂ ਨਹੀਂ, ਅਸੀਂ ਅਸੀਂ ਨਹੀਂ, ਅਸੀਂ ਨਹੀਂ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਗੱਲ ਕਰ, ਅਸੀਂ ਇੱਥੇ ਰਹਿਣਾ, ਇਹਦੇ ਲੈ ਸਾਰੇ ਕੋਲ ਉੱਥੇ।
ਫਿਰ ਤੂੰ ਤੂੰ ਜਿਹੜੇ ਮਰਜ਼ੀ ਦੇ ਕਰ ਲਓ।
ਨਹੀਂ, ਅੱਗੇ ਗੱਲਾਂ 'ਚ ਪਾ ਕੇ ਧੱਕਾ ਕੀਤਾ ਇਹਨਾਂ ਨੇ।
ਸੋਨੀ ਭਾਈ ਦੀ ਗੱਲ ਸੁਣੋ।
ਉਹ ਉਹਨਾਂ ਨੂੰ ਸਮਝਾ ਕੇ ਲਿਆ ਵੀ ਤੂੰ ਨਾ ਕਰ, ਆਪਣੇ ਆਪਣੇ ਕਰਾ ਲੈਣਾ। ਕਰੋ ਕਰੋ ਯਾਰ।
ਕੋਈ ਭਾਜੀ ਸਾਲ ਤੋਂ ਸੋਨੀ ਕੁਛ ਨਹੀਂ ਆ। ਤਿੰਨ ਸਾਲ ਪਹਿਲੇ ਉਹਨਾਂ ਦਾ ਇੱਕ, ਜਦੋਂ ਉਹਨਾਂ ਨੂੰ ਪਹਿਲੇ ਅਰੈਸਟ ਕੀਤਾ ਸੀ, ਉਦੋਂ ਤੇ ਚਲੋ ਮੁ- ਮੁੱਦਾ ਅਲੱਗ ਸੀ। ਹੁਣ ਐਕਚੁਅਲੀ ਗੱਲ ਕੁਛ ਨਹੀਂ ਹੋਈ। ਉਹਨਾਂ ਕੋ ਇੱਕ ਗੱਡੀ ਸੀ ਸਕਾਰਪੀਓ, ਜਿਹਦਾ ਐਕਸੀਡੈਂਟ ਕੁਝ ਸਮੇਂ ਪਹਿਲਾਂ ਹੋਇਆ ਸੀ। ਉਦੋਂ ਵੀ ਸੋਨੀ ਸਰ ਨੇ ਪਠਾਨਕੋਟ ਜਾਣਾ ਸੀ, ਉਹਦੇ ਕਰ ਕਰਕੇ ਸਤਨਾਮ ਸਿੰਘ ਡਰਾਈਵਰ ਅਪਾਇੰਟ ਸੀ ਇਹਨਾਂ ਨਾਲ। ਉਹਨਾਂ ਨੇ ਕਾਲ ਕੀਤੀ, ਜਦ ਕਿ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਤੇ ਉਹ ਗੱਡੀ ਸੋਨੀ ਸਾਹਿਬ ਕੋ ਉੱਥੇ ਪਲਟ ਗਈ ਸੀ। ਉਦੋਂ ਸਾਰਾ ਜਿੰਨਾ ਵੀ ਮਾਮਲਾ ਸੀ, ਉਹ ਸਰ ਦੇ ਉੱਪਰ ਸੁੱਟਣ ਦੀ ਕੋਸ਼ਿਸ਼ ਕਰਦੇ ਸੀ, ਜਦ ਕਿ ਮੌਕੇ ਦੀਆਂ ਸਾਡੇ ਕੋਲ ਉਸ ਟਾਈਮ ਜਿਹੜਾ ਉਹਨਾਂ ਨਾਲ ਡਰਾਈਵਰ ਅਪਾਇੰਟ ਸੀ, ਉਹਦੇ ਕੋਲ ਆਪਣੀ ਪੈਂਟ ਤੱਕ ਨਹੀਂ ਸੀ ਬੰਦ ਹੋਈ। ਉਹ ਫੋਟੋਆਂ ਸਾਡੇ ਕੋਲ ਪਈਆਂ ਵਾ, ਸਮੇਂ ਆਉਣ ਤੇ ਉਹ ਅਸੀਂ ਪਬਲਿਕ ਨੂੰ ਦਿਖਾਵਾਂਗੇ, ਠੀਕ ਆ ਜੀ। ਉਹਦੇ ਕਰਕੇ ਉਹ ਜੀ ਖਰਚਾ ਦੋ, ਇਹ ਦੋ, ਇਸ ਕਰਕੇ ਹਰਾਸ ਕਰ ਰਿਹਾ। ਸੈਕਿੰਡ ਮੈਟਰ ਇਹ ਆ ਕਿ ਦੀਨਾਨਗਰ ਵਿੱਚ ਉਹਨਾਂ ਨੇ ਕੁਝ ਗਾਈਆਂ ਫੜੀਆਂ ਸੀ। ਰਾਤੀ ਸਾਨੂੰ ਕਾਲ ਆਈ ਸੀ, ਜਿੰਨੇ ਵੀ ਸਨਾਤਨ ਕ੍ਰਾਂਤੀ ਦਲ ਦੇ ਬੰਦੇ ਆ, ਉਹ ਸਾਰੇ ਉੱਥੇ ਪਹੁੰਚੇ ਸੀ। ਉਹਨਾਂ ਨੇ ਉੱਥੋਂ ਤਾਜ਼ਾ ਹੀ ਜਾ ਕੇ ਫੋਟੋਆਂ ਖਿੱਚੀਆਂ ਸੀ। ਸਾਨੂੰ ਤਿੰਨ ਘੰਟੇ ਦਾ ਸਮੇਂ ਦਿੱਤਾ ਗਿਆ ਸੀ ਕਿ ਤੁਸੀਂ ਤਿੰਨ ਘੰਟੇ ਬਾਅਦ ਉਹ ਜਗ੍ਹਾ ਤੇ ਵਿਜ਼ਿਟ ਕਰੋ। ਤਿੰਨ ਘੰਟੇ ਬਾਅਦ ਜਦੋਂ ਵਿਜ਼ਿਟ ਕੀਤੀ ਆ, ਉਹ ਮਾਸ ਜਿਹੜਾ ਉੱਥੋਂ ਚੁੱਕਿਆ ਗਿਆ। ਉਸ ਤੋਂ ਬਾਅਦ ਸਰ ਨੇ ਰਿਕੁਐਸਟ ਕੀਤੀ ਕਿ ਜਿੰਨੀਆਂ ਵੀ ਗਾਈਆਂ ਅਸੀਂ ਗਊਸ਼ਾਲਾ ਪਹੁੰਚਾਈਆਂ ਵਾ, ਉਹ ਗਾਈਆਂ ਸਾਨੂੰ ਦਿਖਾਈਆਂ ਜਾਣ, ਜਦ ਕਿ ਪੁਲਿਸ ਨੇ ਉਹ ਪੈਸੇ ਲੈ ਕੇ ਉਹ ਗਾਈਆਂ ਜਿਨ੍ਹਾਂ ਦੀਆਂ ਹੈਗੀਆਂ ਸੀ, ਉਹਨਾਂ ਨੂੰ ਵਾਪਸ ਕਰ ਦਿੱਤੀਆਂ। ਇਹਦੇ ਸਬੰਧ ਦੇ ਵਿੱਚ ਛੇ ਤਰੀਕ ਨੂੰ ਧਰਨਾ ਸੀ। ਸੋਨੀ ਸਾਹਿਬ ਦੀ ਆਵਾਜ਼ ਦਬਾਉਣ ਵਾਸਤੇ ਇਹ ਸਾਰਾ ਪੁਲਿਸ ਨੇ ਡਰਾਮਾ ਕੀਤਾ ਆ। ਠੀਕ ਆ ਜੀ, ਉਹਦੇ ਸਾਰੇ ਪ੍ਰੂਫ, ਉਹਦੀਆਂ ਲੀਗਲ ਮੇਲਾਂ ਜਿੰਨੀਆਂ ਵੀ ਉੱਤੇ ਤੱਕ ਗਈਆਂ ਹੋਈਆਂ, ਉਹ ਸਾਰੇ ਪ੍ਰੂਫ ਜਿਹੜੇ ਆ ਇਸ ਟਾਈਮ ਸਾਡੇ ਕੋਲ ਆ। ਅਸੀਂ ਸਮੇਂ ਜੇ ਉਹਨਾਂ ਨੇ ਅੱਜ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਤੇ ਉਹੀ ਸਾਰਾ ਪਬਲਿਕ ਦੇ ਅੱਗੇ ਪ- ਸਾਰਾ ਕਰਾਂਗੇ। ਜੋ ਵੀ ਇਹਨਾਂ ਨੇ ਰਿਸ਼ਵਤ ਲੈ ਕੇ ਜੋ ਵੀ ਉਹਨਾਂ ਨੂੰ ਗਾਈਆਂ ਉੱਥੇ ਰੱਖੀਆਂ, ਸਾਰੀ ਕੱਲੀ ਕੱਲੀ ਡਿਟੇਲ ਸਾਡੇ ਕੋਲ ਪਈ ਆ। ਠੀਕ ਆ, ਲਾਸਟ ਟਾਈਮ ਮੈਨੂੰ ਅੱਗੇ ਆਉਣ ਦਾ ਸਮੇਂ ਨਹੀਂ ਦਿੱਤਾ ਗਿਆ ਸੀ ਕਿਉਂਕਿ ਉਹ ਜਲਦੀ ਉਹਨਾਂ ਨੂੰ ਲੈ ਗਏ ਸੀ, ਬਟ ਇਸ ਵਾਰ ਸਾਰੀਆਂ ਚੀਜ਼ਾਂ ਸਟੈਬਲਿਸ਼ ਕਰੀ ਆ। ਗੁਰਦਾਸਪੁਰ ਪੁਲਿਸ ਦੀਆਂ, ਦੀਨਾਨਗਰ ਪੁਲਿਸ ਦੀਆਂ ਹਰ ਇੱਕ ਚੀਜ਼ ਦੱਸੀ ਜਾਏਗੀ। ਸੋਨੀ ਸਰ ਕੋਈ ਵੀ ਮੁੱਦਾ ਚੁੱਕਦੇ ਆ, ਉਹਨਾਂ ਦੀ ਆਵਾਜ਼ ਦਬਾਈ ਜਾਂਦੀ ਆ। ਜਿੰਨੇ ਵੀ ਡਿਫਾਲਟਰ ਗਨਮੈਨ ਆ, ਉਹਨਾਂ ਨਾਲ ਲੱਗੇ ਹੋਏ ਆ। ਗਨਮੈਨਾਂ ਦੇ ਮੈਡੀਕਲ ਵੱਲੋਂ ਉਹਨਾਂ ਨੇ ਕਿਹਾ ਉਹਨਾਂ ਦਾ ਮੈਡੀਕਲ ਕਰਾਓ, ਉਹਨਾਂ ਦਾ ਮੈਡੀਕਲ ਨਹੀਂ ਹੁੰਦਾ। ਉਹ ਕਹਿੰਦੇ ਇਹਨਾਂ ਦਾ ਡੋਪ ਟੈਸਟ ਕਰਾਓ, ਕਿਸੇ ਗਨਮੈਨ ਦਾ ਡੋਪ ਟੈਸਟ ਨਹੀਂ ਹੁੰਦਾ। ਇਹ ਸਭ ਉਹਨਾਂ ਦੀ ਆਵਾਜ਼ ਦਬਾਉਣ ਵਾਸਤੇ ਕੀਤਾ ਜਾਇਆ। ਬਕਾਇਦਾ ਉਹਨਾਂ ਨੇ ਲਿਖ ਕੇ ਪਾਇਆ ਸੀਐਮ ਨੂੰ ਕਿ ਮੈਨੂੰ ਹਰਾਸਮੈਂਟ ਨਾ ਕੀਤਾ ਜਾਏ, ਮੇਰੀ ਸਿਕਿਉਰਿਟੀ ਜਿਹੜੀ ਵਾਪਸ ਲਈ ਜਾਏ, ਬਟ ਸਿਕਿਉਰਿਟੀ ਦੇ ਨਾਂ ਤੇ ਮੇਰੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਭਿੰਡਰਾਂ ਵਾਲੇ ਦੇ ਸਮਰਥਕ ਜਿਹੜੇ ਡੀਜੀ ਡੀਆਈਜੀ ਸਰ ਨੇ ਉਦੋਂ ਉਹਨਾਂ ਦੇ ਘਰ ਆ ਕੇ ਕਿਹਾ ਸੀ ਕਿ ਭਿੰਡਰਾਂ ਵਾਲੇ ਦੇ ਸਮਰਥਕ ਗਨਮੈਨ ਮੇਰੇ ਨਾਲ ਲੱਗੇ ਹੋਏ ਆ, ਜਦ ਕਿ ਉਹਨਾਂ ਦੀ ਆਵਾਜ਼ ਜਿਹੜੀ ਆ ਸੋਨੀ ਸਾਹਿਬ ਦੀ ਦਬਾਉਣ ਵਾਸਤੇ ਉਹਨਾਂ ਨੂੰ ਅੱਜ ਲੈ ਕੇ ਆਇਆ ਕਿ ਛੇ ਤਰੀਕ ਦਾ ਜਿਹੜਾ ਧਰਨਾ ਅਸੀਂ ਰੱਖਿਆ ਵਾ, ਉਹ ਸਾਡਾ ਖਤਮ ਕਰਨ ਵਾਸਤੇ, ਸਾਡੀ ਜਿੰਨੀ ਵੀ ਜਿਹੜੀ ਆਵਾਜ਼ ਆ ਸਾਡੀ ਬੰਦ ਕਰਨ ਵਾਸਤੇ ਇਹ ਸਾਰਾ ਡਰਾਮਾ ਕਰ ਰਹੀ ਆ ਪੁਲਿਸ। ਠੀਕ ਆ ਜੀ, ਹੋਰ ਕੋਈ ਤੁਸੀਂ ਪੁੱਛਣਾ ਪੁੱਛਣਾ ਚਾਹੁੰਦੇ ਜ- ਪੁੱਛ।
ਸਨਾਤਨ ਕ੍ਰਾਂਤੀ ਦਲ ਵੱਲੋਂ ਨਾ ਸ਼ਹਿਰ ਦੇ ਵਿੱਚ ਇੱਕ ਬੜਾ ਮੁੱਦਾ ਚੁੱਕਿਆ ਜਾ ਰਿਹਾ ਸੀ, ਇੱਕ ਤਾਂ ਪ੍ਰਵਾਸੀਆਂ ਦਾ ਕਿ ਜਿਹੜੇ ਬਾਹਰੋਂ ਆ ਕੇ ਇੱਥੇ ਰਹਿ ਰਹੇ ਆ, ਉਹਨਾਂ ਦੀ ਸ਼ਨਾਖਤ ਕੀਤੀ ਜਾਏ। ਨੰਬਰ ਦੋ, ਇੱਥੇ ਸਾਡੇ ਮੱਦੋਵਾਲ ਪੈਂਦਾ ਦੀਨਾਨਗਰ ਹਲਕੇ 'ਚ, ਉੱਥੇ ਸਲਾਟਰ ਹਾਊਸ ਬਣਿਆ ਹੋਇਆ। ਪਿਛਲੇ ਦਿਨੀ ਇੱਥੋਂ ਗਾਈਆਂ ਫੜੀਆਂ ਗਈਆਂ, ਢਾਈ ਵਜੇ ਦੀ ਇਨਫੋਰਮੇਸ਼ਨ ਦਿੱਤੀ ਸੀ ਪੁਲਿਸ ਨੂੰ ਤੇ ਸ਼ਾਮੀ ਰਾਤੀ ਸਾਢੇ ਅੱਠ ਵਜੇ ਪੁਲਿਸ ਮਿਲੀ ਆ ਉੱਥੇ। ਉਹ ਉਸ ਦਰਮਿਆਨ ਉੱਥੋਂ ਉਹਨਾਂ ਨੇ ਸਾਰਾ ਜਿਹੜੇ ਗਾਈ ਗਊਵੰਸ਼ ਹੈਗਾ ਸੀ, ਉਹ ਸਾਰਾ ਗਾਇਬ ਕਰਤਾ। ਕਈ ਗਾਈਆਂ ਵਿੱਚੋਂ ਫੜੀਆਂ ਗਈਆਂ, ਆਪਾਂ ਨਾਲ ਹੋ ਕੇ ਕਰਵਾਈਆਂ। ਪੁਲਿਸ ਨੇ ਕੀ ਕੀਤਾ? ਸਾਡੇ ਬਿਆਨਾਂ ਦੀ ਬਜਾਏ ਆਪਣੇ ਇੱਕ ਏਐਸਆਈ ਦੇ ਬਿਆਨਾਂ ਤੇ ਪਰਚਾ ਕੱਟਤਾ। ਨੰਬਰ ਦੋ, ਪੁਲਿਸ ਨੇ ਕਹਿ ਦਿੱਤਾ ਕਿ ਜਿਹੜੀ ਗਾਈਆਂ ਵਾ ਉਹ ਦੁੱਧ ਦੇਣ ਵਾਲੀਆਂ। ਅਸੀਂ ਚਲੋ ਇੱਕ ਉਹ ਅਪੀਲ ਕੀਤੀ ਡਾਕਟਰ ਸਾਹਿਬ ਨੂੰ, ਇੱਕ ਪੈਨਲ ਬਣਾਇਆ, ਉਹਨਾਂ ਦੇ ਬਿਹਾਫ ਤੇ ਮੈਡੀਕਲ ਕਰਵਾਇਆ। ਉਹਦੇ ਵਿੱਚੋਂ ਜਿੰਨੀਆਂ ਗਾਈਆਂ ਸੀ, ਉਹ ਸਾਰੀਆਂ ਹੀ ਦੁੱਧ ਦੇਣ ਵਾਲੀਆਂ ਨਿਕਲੀਆਂ। ਅਸੀਂ ਉਹਨਾਂ ਨੂੰ ਉਸ ਵੇਲੇ ਪਹੁੰਚਾਤਾ ਸੀ ਗਊਸ਼ਾਲਾ, ਸਰਕਾਰੀ ਗਊਸ਼ਾਲਾ ਕਲਾਨੌਰ। ਇਹਨਾਂ ਨੇ ਆਪਣੇ ਬਿਹਾਫ ਤੇ ਉਹ ਗਾਈਆਂ ਫੇਰ ਦੁਬਾਰਾ ਉੱਥੇ ਦਿੱਤੀਆਂ, ਵਾਪਸ ਦੇਤੀਆਂ ਉਹਨਾਂ ਨੂੰ ਜਿੱਥੋਂ ਗਾਈਆਂ ਫੜੀਆਂ ਸੀ। ਹੁਣ ਸਾਨੂੰ ਸ਼- ਅਹ ਡਰ ਸੀ ਕਿ ਇਹ ਗਾਈਆਂ ਕਿਤੇ ਇਹਨਾਂ ਨੇ ਸੱਚੀ ਉਹ ਕੰਮ ਤਾਂ ਨਹੀਂ ਕਰਤਾ ਜਿਸ ਕੰਮ ਵਾਸਤੇ ਲਿਆਂਦੀਆਂ ਸੀ। ਇੱਕ ਇਹਨਾਂ ਨੇ ਪਰਚਾ ਕੱਟ ਕੇ ਪੰਜ ਸੌ ਗਿਆਰਾਂ ਦਾ ਉਹਦੀ ਸਪੋਰਟ ਹੀ ਜ਼ਮਾਨਤ ਕਰ ਲਈ, ਜਦ ਕਿ ਪਰਚਾ ਜਿਨ੍ਹਾਂ ਤੇ ਕੱਟਣਾ ਸੀ ਉਹਨਾਂ ਤੇ ਕੱਟਿਆ ਨਹੀਂ, ਉਹ ਨਜਾਇਜ਼ ਘਰ ਵਾਲਿਆਂ ਦੇ ਪਰਚਾ ਕੱਟਿਆ ਗਿਆ। ਇਹ ਕਿ ਬਿਨਾਂ ਕਿਸੇ ਕਾਰਨ ਸਾਡੇ ਸਨਾਤਨ ਕ੍ਰਾਂਤੀ ਦਲ ਦੇ ਮੁਖੀ ਹਰਵਿੰਦਰ ਸੋਨੀ ਜੀ ਨੂੰ ਇਹਨਾਂ ਨੇ ਬਿਨਾਂ ਅਹ, ਦੱਸੇ ਘਰੋਂ ਚੱਕ ਲਿਆ ਵਾ। ਕੁਝ ਕਲੀਅਰ ਨਹੀਂ ਕਰਦੇ ਪਏ ਕਿਉਂ ਚੱਕਿਆ, ਕਿਉਂ ਨਹੀਂ ਚੁੱਕਿਆ, ਕੁਝ ਨਹੀਂ ਦੱਸਿਆ ਜਾ ਰਿਹਾ ਸਾਨੂੰ।
ਕਿਹਨਾਂ ਨੇ ਚੁੱਕਿਆ?
ਪੁਲਿਸ ਨੇ, ਗੁਰਦਾਸਪੁਰ ਪੁਲਿਸ ਨੇ ਜੀ, ਸਿਟੀ ਪੁਲਿਸ ਗੁਰਦਾਸਪੁਰ ਨੇ।
ਕੀ ਇਹਦਾ ਮਤਲਬ ਕਿ ਪੁਲਿਸ ਨੇ?
ਦੇਖੋ ਜੀ, ਪੁਲਿਸ ਨੇ ਹੁਣ ਚੁੱਕਿਆ, ਕੁਛ ਨਾ ਕੋਈ ਤਾਂ ਬਹਾਨਾ ਲਾਣਾ ਹੀ ਹੈ ਪੁਲਿਸ ਨੇ। ਇਹ ਥੋੜੀ ਕਹਿਣਾ ਕਿ ਅਸੀਂ ਰੰਜਿਸ਼ ਨਾਲ ਚੁੱਕਿਆ ਵਾ। ਪੁਲਿਸ ਨੇ ਤਾਂ ਕੋਈ ਨਾ ਕੋਈ ਇਹਨਾਂ ਨੂੰ ਅਹ, ਲਿਆਣਾ ਹੀ ਹੈ ਇੱਕ ਤਰੀਕੇ 'ਚ।
ਕੀ ਤੁਹਾਡਾ ਕੀ ਅਲਟੀਮੇਟ ਆ ਹੁਣ ਜੇ ਤੁਸੀਂ ਇੱਥੇ ਖੜੇ ਹੋ ਤੇ ਕੀ ਕਹੋ?
ਅਸੀਂ ਦੇਖਾਂਗੇ ਜੀ, ਪੂਰਾ ਆਪਾਂ ਜ਼ੋਰ ਲਾਵਾਂਗੇ ਕਿ ਆਪਾਂ ਲੈ ਕੇ ਜਾਵਾਂਗੇ ਨਾਲ। ਜੇ ਪੁਲਿਸ ਧੱਕਾ ਕਰੇਗੀ ਤੇ ਅਸੀਂ ਪ੍ਰਦਰਸ਼ਨ ਕਰਨ ਨੂੰ ਤਿਆਰ ਹਾਂ ਜੀ। ਸਨਾਤਨ ਕ੍ਰਾਂਤੀ ਦਲ ਵੱਲੋਂ ਪੂਰੇ ਸ਼ਹਿਰ 'ਚ ਪ੍ਰਦਰਸ਼ਨ ਕੀਤਾ ਜਾਵੇਗਾ ਜੀ।
ਸਨਾਤਨ ਕ੍ਰਾਂਤੀ ਦਲ ਤੋਂ ਅੱਜ ਘੰਟਾ ਡੇਢ ਘੰਟਾ ਪਹਿਲੇ ਸਾਨੂੰ ਪਤਾ ਲੱਗਿਆ ਵੀ ਹਰਵਿੰਦਰ ਸੋਨੀ ਜੀ ਨੂੰ ਬਿਨਾਂ ਕਿਸੇ ਇਨਫੋਰਮੇਸ਼ਨ ਤੋਂ ਘਰੋਂ ਪੁਲਿਸ ਜਿਹੜੀ ਜਾ ਕੇ ਚੱਕ ਕੇ ਲਿਆਈ ਹੈ ਔਰ ਅੰਦਰ ਬੰਦ ਕਰਤਾ। ਉਸ ਤੋਂ ਬਾਅਦ ਅਸੀਂ ਸਾਰੇ ਥਾਣੇ, ਕੋਈ ਵੀ ਜਿਹੜਾ ਮੁਲਾਜ਼ਮ ਸਾਨੂੰ ਦੱਸ ਨਹੀਂ ਰਿਹਾ ਵੀ ਕਿਉਂ ਲਿਆਂਦਾ ਹੈ, ਵਜ੍ਹਾ ਕੀ ਹੈ, ਕਾਰਨ ਕੀ ਹੈ। ਇਹਦੇ ਵਿੱਚ ਸਿਰਫ ਇੱਕੋ ਹੀ ਕਾਰਨ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਹਿੰਦੂਆਂ ਦੀ ਆਵਾਜ਼ ਬੁਲੰਦ ਹੋ ਰਹੀ ਹੈ, ਉਹਨੂੰ ਇਹ ਰੋਕ ਰਹੇ ਆ। ਠੀਕ ਹੈ, ਅਸੀਂ ਬੜੀ ਦੇਰ ਤੋਂ ਜਿਹੜੇ ਆ ਅ, ਵਿਸ਼ੇਸ਼ ਸਮੁਦਾਇ ਦੇ ਮੁੱਦੇ ਚੁੱਕੇ ਦੇ ਸੀ, ਇਹ ਗਊਆਂ ਵਾਲੇ ਮੁੱਦੇ ਚੁੱਕੇ ਦੇ ਸੀ। ਉਹਦੇ ਚੱਕਰ 'ਚ ਇਹ ਸਾਡੀ ਉਹ ਆਵਾਜ਼ ਜਿਹੜੀ ਹੈ ਬੰਦ ਕਰਨਾ ਚਾਹੁੰਦੇ ਆ। ਤੇ ਉਹਨਾਂ ਨੂੰ ਕਈ ਦਿਨਾਂ ਤੋਂ ਕਿਹਾ ਵੀ ਰਹੇ ਸੀ, ਤੁਸੀਂ ਕਿਹੜੇ ਚੱਕਰ 'ਚ, ਇਹ ਉਹ ਪਿੱਛੇ ਹਟ ਜਾਓ। ਥੋੜੀ ਦੇਰ ਪਹਿਲੇ ਵੀ ਉਹਨਾਂ ਨੇ ਅ, ਇਹਨਾਂ ਨੂੰ ਕੋਈ ਅ, ਗੱਲਬਾਤ ਹੋਈ ਸੀ ਇਹਨਾਂ ਦੀ ਵੀ ਤੁਸੀਂ ਸਾਡੇ ਮਾਮਲਿਆਂ 'ਚ ਦਖਲ ਦਿੰਦੇ ਹੋ, ਬੋਲਦੇ ਹੋ, ਜੇ ਉਹ। ਪਰ ਅਸੀਂ ਜਿਹੜੇ ਆ ਇੱਕ ਸ- ਸੱਚਾਈ ਦੀ ਗੱਲ ਕਰਨੇ ਆ। ਜੋ ਸ਼ਹਿਰ ਦੇ ਵਿੱਚ ਹੋ ਰਿਹਾ, ਉਹ ਤੇ ਇਹਨਾਂ ਕੋਲ ਹੁੰਦਾ ਹੀ ਨਹੀਂ ਆ। ਜਿਹੜਾ ਹੁਣ ਅੰਦਰ ਲਿਆ ਕੇ ਬਹਿ ਗਏ ਆ, ਆਪਣੀ ਮੀਟਿੰਗ ਕਰੀ ਜਾ ਰਹੇ ਆ। ਅਸੀਂ ਬਾਰ-ਬਾਰ ਐਸਐਚਓ ਸਾਹਿਬ ਨੇ ਪੁੱਛਿਆ, ਸਾਰੇ ਪੁੱਛਿਆ, ਦੱਸਦੇ ਨਹੀਂ ਆ। ਕਹਿੰਦੇ ਸਾਨੂੰ ਪਤਾ ਹੀ ਨਹੀਂ, ਹਲੇ ਮੀਟਿੰਗ ਚੱਲ ਰਹੀ ਆ, ਫਿਰ ਤੁਹਾਨੂੰ ਦੱਸਦੇ ਆ। ਜੇ ਥੋੜੀ ਦੇਰ 'ਚ ਸਾਨੂੰ ਨਹੀਂ ਦੱਸਦੇ, ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਸਾਰੇ ਸ਼ਹਿਰ 'ਚੋਂ, ਜਲੰਧਰ, ਲੁਧਿਆਣਾ, ਫਗਵਾੜਿਓਂ, ਪਟਿਆਲਿਓਂ, ਪਠਾਨਕੋਟੋਂ ਸਾਰੀ ਟੀਮਾਂ ਚੱਲ ਚੁੱਕੀਆਂ, ਥੋੜੀ ਦੇਰ ਤੇ ਪਹੁੰਚਣ ਵਾਲੀਆਂ। ਧੱਕਾ ਨਹੀਂ ਹੋਣ ਦਿਆਂਗੇ।